ਜਿਵੇਂ ਕਿ ਗੁਰੂ ਸਾਹਿਬਾਨਾਂ ਨੇ ਫਰਮਾਇਆ ਹੈ, "ਜਿਹਾ ਬੀਜੇ ਸੋ ਲੂਣੇ, ਕਰਮਾ ਸੰਦੜਾ ਖੇਤ।" ਜਿਹੋ ਜਿਹਾ ਕੋਈ ਇਨਸਾਨ ਕਰਮ ਕਰਦਾ, ਉਹੋ ਜਿਹੀਆਂ ਗੱਲਾਂ ਹੀ ਉਹਦੇ ਸਾਹਮਣੇ ਆਉਂਦੀਆਂ। ਤੇ ਜੋ ਬਿਕਰਮਜੀਤ ਸਿੰਘ ਮਜੀਠੀਆ ਹੈ, ਆਪਾਂ ਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ। ਉਸ ਜਮਾਤ ਦਾ, ਉਸ ਧਿਰ ਦਾ ਇਹ ਆਗੂ ਹੈ ਜਿਸ ਨੇ ਉਹਨਾਂ ਦਾ ਸਾਥ ਦਿੱਤਾ ਸੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਗਲੀਆਂ ਨਾਲੀਆਂ 'ਚ ਰੋਲਿਆ ਸੀ। ਇਹ ਉਹ ਧਿਰ ਹੈ ਜਿਨ੍ਹਾਂ ਨੇ ਸ਼ਾਂਤਮਈ ਬੈਠੇ ਸਿੱਖਾਂ ਨੂੰ ਬਹਿਬਲ ਕਲਾਂ ਵਿੱਚ ਕੋਹ-ਕੋਹ ਕੇ ਸ਼ਹੀਦ ਕੀਤਾ ਸੀ, ਗੋਲੀਆਂ ਮਾਰੀਆਂ ਸੀ। ਇਹ ਉਹੀ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਆਂਹਦਾ ਸੀ, "ਮੈਨੂੰ 10 ਮਿੰਟ ਦੇ ਦਿਓ ਤੇ ਮੈਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੰਦੇ ਦਾ ਪੁੱਤ ਬਣਾ ਦੂੰਗਾ।" ਇਹ ਉਹੀ ਬੀਬੀ ਹਰਸਿਮਰਤ ਕੌਰ ਹੈ ਜਿਹੜੀਆਂ ਜੋ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੀ ਸਮੁੱਚੀ ਵਾਰਿਸ ਪੰਜਾਬ ਦੇ ਜਥੇਬੰਦੀ ਹੈ, ਉਹਨਾਂ ਬਾਰੇ ਉਲਟ ਗੱਲਾਂ ਕਰਦੀ ਸੀ। ਅੱਜ ਇਹਨਾਂ ਦੇ ਪਰਿਵਾਰ ਤੇ ਬਣੀ ਹੈ ਤੇ ਸਾਰੇ ਵਿਲਕਦੇ ਫਿਰਦੇ ਨੇ। ਤੇ ਜੋ ਕਾਂਗਰਸੀ ਆਗੂ ਨੇ ਜਾਂ ਹੋਰ ਆਪੋਜੀਸ਼ਨ ਦੀਆਂ ਧਿਰਾਂ ਹੈ, ਮੈਂ ਉਹਨਾਂ ਨੂੰ ਵੀ ਗੱਲ ਆਖਣੀ ਚਾਹੂੰਗਾ, ਕੋਈ ਆਪੋਜੀਸ਼ਨ ਦੀ ਧਿਰ ਨਹੀਂ ਸੀ ਬਿਕਰਮਜੀਤ ਸਿੰਘ ਮਜੀਠੀਆ। ਇੱਕ ਬੜਾ ਹੋਸ਼ਾ ਤੇ ਹੇਠਲੇ ਪੱਧਰ ਵਾਲੀਆਂ ਗੱਲਾਂ ਕਰਨ ਵਾਲਾ ਬੰਦਾ ਸੀ, ਜਿਹੜਾ ਵੈਸੇ ਹੀ ਫੇਕ ਜਿਹੜੀਆਂ Video, ਕੋਈ ਲੈਣ ਦੇਣ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ, ਉਹਨਾਂ ਵੀਡੀਓਜ਼ ਨੂੰ ਆਂਹਦਾ ਸੀ ਵੀ ਇਹ ਤਾਂ ਜੀ ਦੇਖੋ ਇਹਨਾਂ ਦੇ ਭਰਾ ਨਸ਼ਾ ਕਰਦੇ ਆ। ਫੇਕ AI ਨਾਲ ਬਣਾਈਆਂ ਆਡੀਓ ਨੂੰ ਇਹ ਨਸ਼ਰ ਕਰਕੇ ਜੋ TRP ਲੈਣਾ ਚਾਹੁੰਦਾ ਹੁੰਦਾ ਸੀ, ਤਾਂ ਇਹ ਕੋਈ ਬੜੀਆਂ ਹੇਠਲੇ ਪੱਧਰ ਦੀਆਂ ਗੱਲਾਂ ਸੀ, ਕੋਈ ਆਪੋਜੀਸ਼ਨ ਦੀ ਧਿਰ ਨਹੀਂ ਸੀ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਮੈਂ ਆਖਣਾ ਚਾਹੁੰਦਾ ਹੈ ਵੀ ਜੇ ਤੁਸੀਂ ਇਹਦੇ ਨਾਲ ਲੈ ਦੇ ਕੇ ਸਾਂਠਗਾਂਠ ਕਰਕੇ ਸੈਟਿੰਗ ਹੀ ਕਰਨੀ ਹੈ, ਤਾਂ ਫੇਰ ਤਾਂ ਇਹ ਤੁਹਾਡਾ ਪੋਲੀਟੀਕਲ ਸਟੰਟ ਹੈ, ਨਹੀਂ ਤਾਂ ਇਹ 540 ਕਰੋੜ ਦੀ ਜਿਹੜੀ ਮਨੀ ਟ੍ਰੇਲ ਹੈ, ਇਹ ਟਰੇਸ ਹੋਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਹੈ। ਤੇ ਜਿਹੜਾ ਨਸ਼ੇ ਦਾ ਕੇਸ ਹੈ, ਉਸ ਵਿੱਚ ਵੀ ਅੱਗੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਸਿੱਟ ਤਾਂ ਬਣੀ ਹੋਈ ਹੈ, ਸਿੱਟ ਦੇ ਜਿਹੜੇ ਮੁਖੀ, DIG, SSP ਬਦਲੇ ਜਾਂਦੇ ਨੇ, ਪਰ ਸਿੱਟ ਦਾ ਨਤੀਜਾ ਕੋਈ ਨਹੀਂ ਨਿਕਲਦਾ। ਇੱਥੋਂ ਪਤਾ ਲੱਗਦਾ ਤੁਸੀਂ ਮਿਲੇ ਹੋਏ ਹੋ। ਤੇ ਜੋ ਭਗਵੰਤ ਸਿੰਘ ਮਾਨ ਨੂੰ ਵੀ ਮੈਂ ਗੱਲ ਆਖਣਾ ਹੀ ਚਾਹੁੰਦਾ ਵੀ ਜਿਹੜੀਆਂ ਇਹ ਹੱਥਾਂ ਦੀਆਂ ਦਿੱਤੀਆਂ ਫਿਰ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਹੁੰਦੀਆਂ ਨੇ। ਜੋ ਤੁਸੀਂ ਵਧੀਕੀ ਕੀਤੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂਆਂ ਉੱਪਰ, ਮੈਂਬਰਾਂ ਉੱਪਰ, 100 ਬੰਦਾ ਜਿਨ੍ਹਾਂ ਦੇ ਘਰੇ ਜੋ ਅੱਜ ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਪਿਆ ਹੈ, 3-3 ਸਾਲ, 2-2 ਸਾਲ ਹੋ ਚੁੱਕੇ ਨੇ ਜੇਲ੍ਹਾਂ ਦੇ ਵਿੱਚ ਨੇ, ਐਮਪੀ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਤੀਜੀ NSA ਲਾ ਦਿੱਤੀ ਹੈ। ਇਹ ਸਾਰੇ ਦਾ ਲੇਖਾ ਜੋਖਾ ਕਰਾਂਗੇ ਜਦੋਂ ਜੋ 2027 ਦੇ ਵਿੱਚ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣਨਗੇ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਸਰਕਾਰ ਹੋਊਗੀ, ਇਹ ਸਭ ਚੀਜ਼ਾਂ ਦਾ ਲੇਖਾ ਜੋਖਾ ਦੇਣਾ ਪੈਣਾ ਹੈ। ਤੇ ਇੰਨੀਆਂ ਕੁ ਜੋ ਸੰਗਤਾਂ ਦੇ ਸਨਮੁਖ ਮੇਰੀਆਂ ਬੇਨਤੀਆਂ ਨੇ। ਜਿਵੇਂ ਕਿ ਗੁਰੂ ਸਾਹਿਬਾਨਾਂ ਨੇ ਫਰਮਾਇਆ ਹੈ, "ਜਿਹਾ ਬੀਜੇ ਸੋ ਲੂਣੇ, ਕਰਮਾ ਸੰਦੜਾ ਖੇਤ।" ਜਿਹੋ ਜਿਹਾ ਕੋਈ ਇਨਸਾਨ ਕਰਮ ਕਰਦਾ, ਉਹੋ ਜਿਹੀਆਂ ਗੱਲਾਂ ਹੀ ਉਹਦੇ ਸਾਹਮਣੇ ਆਉਂਦੀਆਂ। ਤੇ ਜੋ ਬਿਕਰਮਜੀਤ ਸਿੰਘ ਮਜੀਠੀਆ ਹੈ, ਆਪਾਂ ਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ। ਉਸ ਜਮਾਤ ਦਾ, ਉਸ ਧਿਰ ਦਾ ਇਹ ਆਗੂ ਹੈ ਜਿਸ ਨੇ ਉਹਨਾਂ ਦਾ ਸਾਥ ਦਿੱਤਾ ਸੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਗਲੀਆਂ ਨਾਲੀਆਂ 'ਚ ਰੋਲਿਆ ਸੀ।
ਇਹ ਉਹ ਧਿਰ ਹੈ ਜਿਨ੍ਹਾਂ ਨੇ ਸ਼ਾਂਤਮਈ ਬੈਠੇ ਸਿੱਖਾਂ ਨੂੰ ਬਹਿਬਲ ਕਲਾਂ ਵਿੱਚ ਕੋਹ ਕੋਹ ਕੇ ਸ਼ਹੀਦ ਕੀਤਾ ਸੀ, ਗੋਲੀਆਂ ਮਾਰੀਆਂ ਸੀ। ਇਹ ਉਹੀ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਆਂਹਦਾ ਸੀ, ਮੈਨੂੰ 10 ਮਿੰਟ ਦੇ ਦਿਓ ਤੇ ਮੈਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੰਦੇ ਦਾ ਪੁੱਤ ਬਣਾ ਦੂੰਗਾ। ਇਹ ਉਹੀ ਬੀਬੀ ਹਰਸਿਮਰਤ ਕੌਰ ਹੈ ਜਿਹੜੀਆਂ ਜੋ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੀ ਸਮੁੱਚੀ ਵਾਰਿਸ ਪੰਜਾਬ ਦੇ ਜਥੇਬੰਦੀ ਹੈ, ਉਹਨਾਂ ਬਾਰੇ ਉਲਟ ਗੱਲਾਂ ਕਰਦੀ ਸੀ। ਅੱਜ ਇਹਨਾਂ ਦੇ ਪਰਿਵਾਰ ਤੇ ਬਣੀ ਹੈ ਤੇ ਸਾਰੇ ਵਿਲਕਦੇ ਫਿਰਦੇ ਨੇ। ਤੇ ਜੋ ਕਾਂਗਰਸੀ ਆਗੂ ਨੇ ਜਾਂ ਹੋਰ ਆਪੋਜੀਸ਼ਨ ਦੀਆਂ ਧਿਰਾਂ ਹੈ, ਮੈਂ ਉਹਨਾਂ ਨੂੰ ਵੀ ਗੱਲ ਆਖਣੀ ਚਾਹੂੰਗਾ, ਕੋਈ ਆਪੋਜੀਸ਼ਨ ਦੀ ਧਿਰ ਨਹੀਂ ਸੀ ਬਿਕਰਮਜੀਤ ਸਿੰਘ ਮਜੀਠੀਆ। ਇੱਕ ਬੜਾ ਹੋਸ਼ਾ ਤੇ ਹੇਠਲੇ ਪੱਧਰ ਵਾਲੀਆਂ ਗੱਲਾਂ ਕਰਨ ਵਾਲਾ ਬੰਦਾ ਸੀ, ਜਿਹੜਾ ਵੈਸੇ ਹੀ ਫੇਕ ਜਿਹੜੀਆਂ Video, ਕੋਈ ਲੈਣ ਦੇਣ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ, ਉਹਨਾਂ ਵੀਡੀਓਜ਼ ਨੂੰ ਆਂਹਦਾ ਸੀ ਵੀ ਇਹ ਤਾਂ ਜੀ ਦੇਖੋ ਇਹਨਾਂ ਦੇ ਭਰਾ ਨਸ਼ਾ ਕਰਦੇ ਆ। ਫੇਕ AI ਨਾਲ ਬਣਾਈਆਂ ਆਡੀਓ ਨੂੰ ਇਹ ਨਸ਼ਰ ਕਰਕੇ ਜੋ TRP ਲੈਣਾ ਚਾਹੁੰਦਾ ਹੁੰਦਾ ਸੀ। ਤਾਂ ਇਹ ਕੋਈ ਬੜੀਆਂ ਹੇਠਲੇ ਪੱਧਰ ਦੀਆਂ ਗੱਲਾਂ ਸੀ, ਕੋਈ ਆਪੋਜੀਸ਼ਨ ਦੀ ਧਿਰ ਨਹੀਂ ਸੀ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਮੈਂ ਆਖਣਾ ਚਾਹੁੰਦਾ ਹੈ ਵੀ ਜੇ ਤੁਸੀਂ ਇਹਦੇ ਨਾਲ ਲੈ ਦੇ ਕੇ ਸਾਂਠਗਾਂਠ ਕਰਕੇ ਸੈਟਿੰਗ ਹੀ ਕਰਨੀ ਹੈ, ਤਾਂ ਫੇਰ ਤਾਂ ਇਹ ਤੁਹਾਡਾ ਪੋਲੀਟੀਕਲ ਸਟੰਟ ਹੈ, ਨਹੀਂ ਤਾਂ ਇਹ 540 ਕਰੋੜ ਦੀ ਜਿਹੜੀ ਮਨੀ ਟ੍ਰੇਲ ਹੈ, ਇਹ ਟਰੇਸ ਹੋਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਹੈ। ਤੇ ਜਿਹੜਾ ਨਸ਼ੇ ਦਾ ਕੇਸ ਹੈ, ਉਸ ਵਿੱਚ ਵੀ ਅੱਗੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਸਿੱਟ ਤਾਂ ਬਣੀ ਹੋਈ ਹੈ, ਸਿੱਟ ਦੇ ਜਿਹੜੇ ਮੁਖੀ DIG, SSP ਬਦਲੇ ਜਾਂਦੇ ਨੇ, ਪਰ ਸਿੱਟ ਦਾ ਨਤੀਜਾ ਕੋਈ ਨਹੀਂ ਨਿਕਲਦਾ। ਇੱਥੋਂ ਪਤਾ ਲੱਗਦਾ ਤੁਸੀਂ ਮਿਲੇ ਹੋਏ। ਤੇ ਜੋ ਭਗਵੰਤ ਸਿੰਘ ਮਾਨ ਨੂੰ ਵੀ ਮੈਂ ਗੱਲ ਆਖਣਾ ਹੀ ਚਾਹੁੰਦਾ ਵੀ ਜਿਹੜੀਆਂ ਇਹ ਹੱਥਾਂ ਦੀਆਂ ਦਿੱਤੀਆਂ ਫਿਰ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਹੁੰਦੀਆਂ ਨੇ। ਜੋ ਤੁਸੀਂ ਵਧੀਕੀ ਕੀਤੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂਆਂ ਉੱਪਰ, ਮੈਂਬਰਾਂ ਉੱਪਰ, 100 ਬੰਦਾ ਜਿਨ੍ਹਾਂ ਦੇ ਘਰੇ ਜੋ ਅੱਜ ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਪਿਆ ਹੈ, 3-3 ਸਾਲ, 2-2 ਸਾਲ ਹੋ ਚੁੱਕੇ ਨੇ ਜੇਲ੍ਹਾਂ ਦੇ ਵਿੱਚ ਨੇ, ਐਮਪੀ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਤੀਜੀ NSA ਲਾ ਦਿੱਤੀ ਹੈ। ਇਹ ਸਾਰੇ ਦਾ ਲੇਖਾ ਜੋਖਾ ਕਰਾਂਗੇ ਜਦੋਂ ਜੋ 2027 ਦੇ ਵਿੱਚ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣਨਗੇ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਸਰਕਾਰ ਹੋਊਗੀ, ਇਹ ਸਭ ਚੀਜ਼ਾਂ ਦਾ ਲੇਖਾ ਜੋਖਾ ਦੇਣਾ ਪੈਣਾ ਹੈ। ਤੇ ਇੰਨੀਆਂ ਕੁ ਜੋ ਸੰਗਤਾਂ ਦੇ ਸਨਮੁਖ ਮੇਰੀਆਂ ਬੇਨਤੀਆਂ ਨੇ।